ਅਕਾਲ ਜੀ ਸਾਰਿਆਂ ਨੂੰ। ਬਾਈ ਜੀ ਕਾਰ ਬਾਜ਼ਾਰ ਸਡਾਨ ਕਾਰ ਲੈ ਕੇ ਆ ਗਿਆ ਤੁਹਾਡੇ ਵਾਸਤੇ ਸਿਰਫ ਢਾਈ ਲੱਖ ਰੁਪਏ ਦੀ, ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ, ਸੈਕਿੰਡ ਓਨਰ। ਤੇ ਜਿਵੇਂ ਕਹਿੰਦੇ ਆ, ਕਾਰ ਉਹ ਹੋਊਗੀ ਜਿੰਦੇ ਕਾਰ ਦੀ ਫੀਲਿੰਗ ਆਊਗੀ ਕਾਰ ਦੇ ਵਿੱਚ।
ਨਿਸ਼ਾਨ ਵਾਲਿਆਂ ਦੀ ਸੰਨੀ ਕਾਰ ਬਾਈ ਜੀ।
ਇਹ ਸੰਨੀ ਕਾਰ ਹੈ ਜੀ, ਪੰਜਾਬ ਨੰਬਰ ਹੈ, ਗ੍ਰੇ ਕਲਰ ਦੀ ਕਾਰ ਹੈ। ਤੇ ਜਿੰਨੇ ਪੈਸਿਆਂ ਦੇ ਵਿੱਚ ਤੁਹਾਨੂੰ ਢਾਈ ਲੱਖ ਰੁਪਏ ਦੇ ਵਿੱਚ ਕਾਰ ਦੇ ਰਹੇ ਆ ਨਾ ਜੀ, ਮੈਂ ਕਹਿੰਦਾ ਜੀ ਕਾਰ ਦੇ ਵਿੱਚ ਕਾਰ ਦੇ ਵਿੱਚ ਜਦੋਂ ਬੈਠੋਗੇ ਨਾ ਤੇ ਫੀਲਿੰਗ ਆਊਗੀ ਕਾਰ ਦੀ, ਚੰਗੀ ਕਾਰ ਦੀ ਕੁਆਲਿਟੀ ਦੀ ਫੀਲਿੰਗ ਆਊਗੀ ਤੁਹਾਨੂੰ। ਕਾਰ ਅਸੀਂ ਤੁਹਾਡੇ ਵਾਸਤੇ ਉਹ ਲੈ ਕੇ ਆਂਦੇ ਆ ਜਿਸ ਕਾਰ ਦੇ ਵਿੱਚ ਕੁਆਲਿਟੀ ਹੋਵੇ, ਦੋ ਚਾਰ ਪੰਜ ਸਾਲ ਤੁਹਾਨੂੰ ਜਿਵੇਂ ਕਹਿੰਦੇ ਆ ਪੈਸੇ ਲਾਏ ਦਾ ਤੁਹਾਡਾ ਮੁੱਲ ਮੁੜੇ। ਢਾਈ ਲੱਖ ਰੁਪਏ ਦੀ ਨਿਸ਼ਾਨ ਸੰਨੀ, ਬੈਕ ਸਾਈਡ ਦਿਖਾਓ, ਸਾਰੀ ਸਾਈਡ ਘੁਮਾਓ ਕਾਰ ਦੀ, ਲੈ ਜਿਓ ਕਾਰ। ਤੇ ਨਾਲ ਦੀ ਨਾਲ ਇੰਤਜ਼ਾਰ ਦੀਆਂ ਘੜੀਆਂ ਜਿਹੜੀਆਂ ਖਤਮ ਹੋਣ ਵਾਲੀਆਂ ਨੇ। ਆਪਾਂ ਆਈਫੋਨ ਦੇ ਰਹੇ ਹਾਂ ਚੰਗੀ ਕੰਡੀਸ਼ਨ ਦਾ। ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ ਲਾਸਟ ਕੁਝ ਘੰਟੇ ਹੀ ਰਹਿ ਗਏ ਨੇ। ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰਕੇ ਕਮੈਂਟ ਛੱਡ ਲਓ ਤੇ ਲਾਈਵ ਹੋ ਕੇ ਅਸੀਂ ਆਈਫੋਨ ਕੱਢਾਂਗੇ ਬੱਚੇ ਦੇ ਹੱਥੋਂ ਪਰਚੀਆਂ ਪਾ ਕੇ, ਤੇ ਤੁਹਾਡੇ ਸਾਰਿਆਂ ਦੇ ਜਿਹੜੇ ਵੀਡੀਓ ਸ਼ੇਅਰ ਕਰਨਗੇ ਉਹਨਾਂ ਦੇ ਨਾਮ ਡਰਾ ਬਾਕਸ ਦੇ ਵਿੱਚ ਪਾਵਾਂਗੇ। ਜਿਸ ਵੀਰ ਦਾ ਆਈਫੋਨ ਨਿਕਲੇਗਾ, ਕਮੈਂਟ ਦੇ ਵਿੱਚ ਨੰਬਰ ਜ਼ਰੂਰ ਛੱਡਿਓ, ਫੋਨ ਕਰਾਂਗੇ ਤੇ ਲਾਈਵ ਹੀ ਆਈਫੋਨ ਦਿਆਂਗੇ ਤੁਹਾਨੂੰ ਚੰਗੀ ਕੰਡੀਸ਼ਨ ਦਾ। ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰ ਲਓ ਜੀ, ਤੇ ਫੇਸਬੁੱਕ ਤੇ ਪੇਜ ਹੈ ਆਪਣਾ, ਉੱਥੇ ਤੁਹਾਡਾ ਕਮੈਂਟ ਹੋਣਾ ਬੜਾ ਜ਼ਰੂਰੀ ਹੈ। ਬਾਈ ਜੀ ਕਾਰ ਪੁਆਇੰਟ ਉੱਪਰ ਸ਼ੋਅ ਹੋ ਰਿਹਾ।
ਸਤਿ ਸ਼੍ਰੀ ਅਕਾਲ।